ਗੋਲੂ ਕਾ ਮੋੜ ਮੌਜੂਦ ਹੈਗੇ ਆ, ਗੋਲੂ ਕਾ ਮੋੜ ਦੀਆਂ ਤਸਵੀਰਾਂ ਦਿਖਾ ਦਿੰਦੇ ਹੈਗੇ ਆ, ਜਿੱਥੇ ਹੁਣੇ ਹੀ ਇੱਕ ਐਕਸੀਡੈਂਟ ਹੋਇਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡਿਵਾਈਡਰਾਂ ਦੇ ਵਿੱਚ ਗੱਡੀ ਵੱਜ ਚੁੱਕੀ ਹੈ। ਜਲਾਲਾਬਾਦ ਵਾਲੇ ਪਾਸਿਓਂ ਗੱਡੀ ਆ ਰਹੀ ਹੈਗੀ ਸੀ ਤੇ ਫਿਰੋਜ਼ਪੁਰ ਵਾਲੇ ਪਾਸੇ ਇੱਥੇ ਜੇ ਲਾਈਟ ਲਗਾਈ ਗਈ ਸੀ ਜਦੋਂ ਪਹਿਲਾਂ ਅਸੀਂ ਖਬਰ ਨਸ਼ਰ ਕੀਤੀ ਸੀ, ਪਰ ਉਸ ਤੋਂ ਬਾਅਦ ਟਰੱਕ ਵੱਜਣ ਕਰਕੇ ਉਹ ਲਾਈਟ ਵੀ ਟੁੱਟ ਗਈ ਸੀ ਤੇ ਹੁਣ ਅੱਜ ਫਿਰ ਇੱਕ ਗੱਡੀ ਦਾ ਜਿਹੜਾ ਐਕਸੀਡੈਂਟ ਇੱਥੇ ਹੋ ਗਿਆ ਤੇ ਕਾਫੀ ਨੁਕਸਾਨ, ਤੁਸੀਂ ਦੇਖ ਸਕਦੇ ਹੋ ਇਸ ਗੱਡੀ ਦਾ ਨੁਕਸਾਨ ਹੋ ਗਿਆ। ਦੋਨੋਂ ਏਅਰ ਬੈਗ ਦੇਖ ਸਕਦੇ ਹੋ, ਗੱਡੀ ਦੇ ਦੋਨੋਂ ਏਅਰ ਬੈਗ ਖੁੱਲੇ ਆ ਤੇ ਡਿਵਾਈਡਰਾਂ ਦੇ ਵਿੱਚ ਵੱਜਣ ਕਰਕੇ ਦੋਨੋਂ ਏਅਰ ਬੈਗ ਗੱਡੀ ਤੇ ਖੁੱਲ ਗਏ। ਪਰਲੀ ਸਾਈਡ ਵਾਲਾ ਤੇ ਡਰਾਈਵਰ ਸਾਈਡ ਵਾਲਾ ਵੀ। ਲਾਈਵ ਤਸਵੀਰਾਂ ਤੁਹਾਨੂੰ ਗੋਲੂ ਕਾ ਮੋੜ ਤੋਂ ਦਿਖਾ ਰਹੇ ਹੈਗੇ ਆ, ਜਿੱਥੇ ਹੁਣੇ ਹੀ ਇੱਕ ਐਕਸੀਡੈਂਟ ਹੋਇਆ ਤੇ ਉਸ ਐਕਸੀਡੈਂਟ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਤੋੜ ਤੱਕ ਜਿਹੜੇ ਡਿਵਾਈਡਰ ਆ ਉਹ ਟੁੱਟੇ ਹੋਏ ਆ ਤੇ ਜਿਸ ਕਰਕੇ ਇੱਥੇ ਬਿਲਕੁਲ ਹਨੇਰਾ ਪੈ ਜਾਂਦਾ, ਕੋਈ ਅੱਗੋਂ ਹੋਰ ਵਹੀਕਲ ਆਉਂਦਾ ਤਾਂ ਐਕਸੀਡੈਂਟ ਜਿਹੜਾ ਹੈ ਉਹ ਹੋ ਜਾਂਦਾ, ਜਿਸ ਕਰਕੇ ਐਕਸੀਡੈਂਟ ਹੋਇਆ। ਤੇ ਇਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਟਾਇਰ ਤੱਕ ਜਿਹੜੇ ਆ, ਫਰੰਟ ਟਾਇਰ ਵੀ ਫਟ ਗਿਆ ਤੇ ਟੁੱਟੀ ਹੋਈ ਬੰਪਰ ਤੋਂ ਅੱਗੋਂ ਗੱਡੀ, ਤੇ ਗੱਡੀ ਦੇ ਵਿੱਚ ਜਿਹੜੇ ਸਵਾਰ ਹੈਗੇ ਸੀ ਉਹਨਾਂ ਦੀ ਬਚਤ ਹੋ ਗਈ ਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਵੀਰੇ, ਕਿਵੇਂ ਵਾਪਰਿਆ ਹਾਦਸਾ, ਕਿਵੇਂ ਹੋਇਆ ਸਾਰਾ?
ਪਤਾ ਨਹੀਂ ਲੱਗਾ, ਯਕਦਮ ਅੱਗੇ ਆ।
ਕਿੱਥੋਂ ਆ ਰਹੇ ਸੀ?
ਇੱਥੋਂ ਹੀ ਆ ਰਿਹਾ ਸੀ ਆ ਗੋਲੂ ਕਿਆ ਤੋਂ।
ਗੋਲੂਕਾ ਤੇ ਆ ਰਹੇ ਸੀ। ਬੈਲਟਾਂ ਲੱਗੀਆਂ ਸੀ ਤਾਂ ਹੀ ਏਅਰ ਬੈਗ ਖੁੱਲ ਕੇ ਬਚਤ ਹੋ ਗਈ। ਕਿੰਨੀਆਂ ਸਵਾਰੀਆਂ ਸੀ ਵਿੱਚ?
ਤਿੰਨ ਸੀਗੀਆਂ।
ਤਿੰਨ ਸੀ, ਤਿੰਨੇ ਸਹੀ ਨੇ?
ਹਾਂਜੀ, ਤਿੰਨੇ ਸੀ। ਇੱਕ ਮੈਂ ਬੈਠਾ ਸੀ।
ਅੱਛਾ, ਕਿਹੜਾ ਪਿੰਡ ਤੁਹਾਡਾ?
ਸ਼ਹਿਰ ਹੀ ਫਿਰੋਜ਼ਪੁਰ।
ਫਿਰੋਜ਼ਪੁਰ ਸ਼ਹਿਰ ਹੈ। ਫਿਰੋਜ਼ਪੁਰ ਸ਼ਹਿਰ ਤੋਂ ਨੇ ਤੇ ਜਦ ਇੱਥੇ ਪਹੁੰਚਦੇ ਹੈਗੇ ਆ ਤੇ ਹਾਦਸਾ ਜਿਹੜਾ ਇਹ ਵਾਪਰ ਜਾਂਦਾ ਹੈ। ਡਿਵਾਈਡਰਾਂ ਤੇ ਇੱਥੇ ਲਾਈਟ ਲਗਾਈ ਗਈ ਸੀ ਤੇ ਉਸ ਲਾਈਟ ਨੂੰ ਕਿਸੇ ਟਰੱਕ ਵਾਲੇ ਵੱਲੋਂ ਤੋੜ ਦਿੱਤਾ ਗਿਆ। ਇੱਕ ਲਾਈਟ ਸਾਹਮਣੇ ਵੀ ਲਗਵਾਈ ਗਈ ਸੀ ਜਦੋਂ ਅਸੀਂ ਇਸ ਖਬਰ ਨੂੰ ਨਸ਼ਰ ਕੀਤਾ ਸੀ, ਤੇ ਹੁਣ ਉਸ ਤੋਂ ਬਾਅਦ ਫਿਰ ਇਸੇ ਜਗ੍ਹਾ ਤੇ ਲਗਾਤਾਰ ਹਾਦਸੇ ਆ ਫਿਰ ਵਾਪਰ ਰਹੇ ਆ। ਦੇਖ ਸਕਦੇ ਹੋ ਡਸਟਰ ਗੱਡੀ ਹੈ, ਫਿਰੋਜ਼ਪੁਰ ਦੇ ਵਾਸੀ ਨੇ, ਤਿੰਨ ਜਣੇ ਵਿੱਚ ਸਨ। ਜਦੋਂ ਹੀ ਗੱਡੀ ਵੱਜਦੀ ਆ ਦੋਨੋਂ ਏਅਰ ਬੈਗ ਖੁੱਲਦੇ ਆ, ਜਿਸ ਕਰਕੇ ਬਚਤ ਹੋ ਜਾਂਦੀ ਹੈ। ਹੁਣ ਇਸ ਗੱਡੀ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਹੋਰ ਹਾਦਸਾ ਨਾ ਵਾਪਰੇ। ਦੁਕਾਨਦਾਰ, ਨੌਜਵਾਨ ਮੁੰਡੇ ਇੱਥੇ ਇਕੱਠੇ ਹੋ ਗਏ। ਤਸਵੀਰਾਂ ਤੁਸੀਂ ਦੇਖੋ ਕਿੰਨਾ ਵੱਡਾ ਇਹ ਪੱਥਰ ਪਿਆ ਇੱਥੇ, ਇਹਦੇ ਵਿੱਚ ਵੱਜੀ ਆ ਤੇ ਜਿਸ ਕਰਕੇ ਇੰਨਾ ਨੁਕਸਾਨ ਹੋਇਆ, ਵੱਡਾ ਪੱਥਰ। ਹਾਂ ਬਿੱਟੂ ਜੀ, ਕੀ ਕਹਿਣਾ ਚਾਹੁੰਦੇ? ਕੱਲ ਵੀ ਵੱਜੀ ਆ?
ਹਾਂਜੀ, ਰਾਤ ਵੀ ਐਕਸੀਡੈਂਟ ਹੋਇਆ ਜੀ।
ਅੱਛਾ,
ਰਾਤ ਐਕਸੀਡੈਂਟ ਹੋਇਆ, ਰਾਤ ਵੀ ਜੇ ਗੱਡੀ ਵੱਜੀ ਏ, ਉਹ ਵੀ ਚੁੱਕ ਕੇ ਰਾਤ ਦੁਕਾਨਦਾਰਾਂ ਨੇ ਸਾਈਡ ਤੇ ਕੀਤੀ। ਹੁਣ ਵੀ ਉਹ ਹਾਲ ਹੈ। ਕੋਈ ਵੀ ਇੱਥੇ ਕੋਈ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਲਾਈਟ ਦਾ ਨਾ ਪ੍ਰਬੰਧ ਹੋਣ ਕਰਕੇ। ਰਾਤ ਚੋਰ ਆਏ ਨੇ, ਲਾਈਟ ਦਾ ਨਾ ਪ੍ਰਬੰਧ ਹੋਣ ਕਰਕੇ ਤਿੰਨ ਕੰਪਰੈਸ਼ਰ ਏਸੀ ਦੀਆਂ ਦੁਕਾਨਾਂ ਦੇ ਉੱਤੋਂ ਲਾਹ ਕੇ ਲੈ ਗਏ ਨੇ ਜੀ। ਤਿੰਨ ਦਿਨ ਲਗਾਤਾਰ, ਚਾਰ ਦਿਨ ਹੋ ਚੱਲੇ ਆਸਤੇ ਵਾਪਰਦਿਆਂ ਨੂੰ।
ਹੂੰ
ਅੱਗੇ ਗੁਰੂ ਸਾਹਿਬ ਦੇ ਲਾਈਟਾਂ ਜਗਦੀਆਂ ਸੀ, ਬਿਜਲੀ ਵਾਲੇ ਤਾਰਾਂ ਲਾਹ ਕੇ ਲੈ ਗਏ ਨੇ, ਪੰਚਾਇਤ ਦੀਆਂ ਲਾਈਟਾਂ ਵੀ ਬੰਦ ਕਰ ਗਏ ਨੇ। ਚੋਰ ਉਹਦਾ ਫਾਇਦਾ ਉਠਾ ਰਹੇ ਨੇ ਜੀ ਉਸ ਚੀਜ਼ ਦਾ। ਤੇ ਆਹ ਵੇਖੋ ਹੁਣ ਕੱਲ ਵੀ ਇੰਨਾ ਤਗੜਾ ਨੁਕਸਾਨ ਹੋਇਆ ਹੈ ਵੀ ਕੋਈ ਜੀਵ ਨਹੀਂ, ਜੀਵ ਦਾ ਨੁਕਸਾਨ ਨਹੀਂ ਹੋਇਆ ਗੱਡੀਆਂ ਤੇ। ਹੁਣ ਤੋਂ ਹੁਣ ਫਿਰ ਵੇਖੋ ਰਾਤ ਦਾ ਲਾਈਟ ਨਾ ਹੋਣ ਕਰਕੇ।
ਹੂੰ
ਪ੍ਰਸ਼ਾਸਨ ਨੂੰ ਇਹੋ ਮੰਗ ਕਰਨੇ ਆ, ਜਿਵੇਂ ਉਧਰਲੇ ਪਾਸੇ ਸਤਪਾਲ ਜੀ ਤੁਸੀਂ ਅੱਗੇ ਵੀ ਦਿਖਾਇਆ ਸੀ ਨਾ, ਜਦੋਂ ਕਿਸੇ ਵੀਰ ਨੇ, ਕਿਸੇ ਸੱਜਣ ਨੇ ਦਾਨੀ ਦਾਨੀ ਸੱਜਣ ਸੀ, ਉਹਨੇ ਦਾਨ ਕੀਤੀਆਂ ਸੀ ਦੋ ਲਾਈਟਾਂ।
ਉਹ ਕੋਈ ਸੱਜਣ ਸਨ, ਸਮਾਜ ਸੇਵੀ ਨੇ।
ਇੱਕ ਅੱਜ ਜਾਗ ਰਹੀ ਹੈ ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਜਿਹੜੀ ਦੂਸਰੀ ਹੈ ਉਹ ਗੱਡੀ ਵਾਲਾ ਕੋਈ ਪੱਟ ਕੇ ਸੱਟ ਗਿਆ ਸੀ। ਉਸ ਤੋਂ ਬਾਅਦ ਕਿਸੇ ਨੇ ਆਸਰਾ ਹੀ ਨਹੀਂ ਕੀਤਾ ਲਾਈਟ ਲਾਉਣ ਦਾ।
ਹੂੰ
ਆਹ ਵੇਖੋ ਤੁਸੀਂ ਇਧਰਲੇ ਪਾਸੇ ਕਿੰਨਾ ਤਗੜਾ ਨੁਕਸਾਨ ਹੋ ਸਕਦਾ ਸੀ।
ਇੰਨਾ ਵੱਡਾ ਪੱਥਰ ਜਿਹੜਾ ਇਹ ਪਿਆ ਹੈ ਤੇ ਜਿਹਦੇ ਵਿੱਚ ਗੱਡੀ ਵੱਜੀ ਤਾਂ ਸਾਰੇ ਡਿਵਾਈਡਰ, ਉਹ ਦੇਖੋ ਬੱਸ ਵੀ ਉੱਪਰੋਂ ਟੱਪਦੀ ਹੋਈ ਡਿਵਾਈਡਰਾਂ ਤੋਂ, ਤੇ ਇਹ ਸਾਰਾ ਟੁੱਟੇ ਪਿਆ ਇੱਥੇ ਡਿਵਾਈਡਰ ਬਕਾਇਦਾ। ਤੇ ਹਾਦਸਾ ਕਹਿੰਦੇ ਰੋਜ਼ ਹੀ ਵਾਪਰਦਾ, ਕੱਲ ਵੀ ਇੱਕ ਹਾਦਸਾ ਵਾਪਰਿਆ। ਬਿੱਟੂ, ਕੱਲ ਕਾਹਦਾ ਐਕਸੀਡੈਂਟ ਸੀ?
ਕੱਲ ਵੀ ਕਾਰ ਹੀ ਵੱਜੀ ਸੀਗੀ, ਕਾਰ ਵੱਜੀ ਇਹੋ ਟਾਈਮ ਤੇ ਵੱਜੀ ਆ ਨਾ।
ਕਾਰ ਹੀ ਵੱਜੀ ਸੀ
ਉਹ ਹੈਗੇ ਸੀਗੇ ਅੰਮ੍ਰਿਤਸਰ ਦੇ ਤੇ ਇਧਰੋਂ ਆ ਰਹੇ ਸੀਗੇ।
ਅੰਮ੍ਰਿਤਸਰ। ਹਾਂ
ਉਹ ਫਿਰ ਰਾਤ ਇੱਥੇ ਵਿਚਾਰੇ ਗੱਡੀ ਸੁੱਤੇ, ਗੱਡੀ ਵੀ ਨਹੀਂ ਉਹਨੇ ਜਾ ਸਕੀ।
ਹੂੰ
ਇਹਦੇ ਅਗਲੇ ਪਾਸੇ ਕੋਈ ਲਾਓ ਲਾ ਰੰਗ।
ਹਾਂ
ਇਹ ਆ ਰਹੇ ਅਬੋਹਰ ਤੋਂ ਆ ਰਹੇ ਸੀ, ਅੰਮ੍ਰਿਤਸਰ ਜਾਣਾ ਸੀ। ਉਹਨਾਂ ਨੂੰ ਰਾਤ ਠਹਿਰਨ ਦਾ ਪ੍ਰੋਗਰਾਮ ਹੀ ਨਹੀਂ ਮਿਲਿਆ ਕੋਈ।
ਹੂੰ
ਉਹ ਰਾਤ ਗੱਡੀ ਦੇ ਵਿੱਚ ਬੈਠ ਕੇ ਹੀ ਰਾਤ ਉਹਨਾਂ ਕੱਟੀ, ਕੋਈ ਉਹਨਾਂ ਨੂੰ ਸਾਧਨ ਨਹੀਂ ਮਿਲਿਆ ਹੋਗਾ ਜਿਹੜੀ ਉਹਦੀ ਗੱਡੀ ਚੁੱਕ ਕੇ ਕਿਤੇ ਸਾਈਡ ਤੇ ਕਰ ਦਈਏ ਜਾਂ ਕਿਸੇ ਨੂੰ ਉਹਨੂੰ।
ਹੂੰ ਉਹ ਗੱਡੀ ਫਿਰ ਰਾਤ ਇੱਥੇ ਖੜੀ ਰਹੀ।
ਹਾਂਜੀ, ਉਹ ਰਾਤ ਸੜਕ ਦੇ ਇੱਕ ਕਿਨਾਰੇ ਤੇ ਜਿਵੇਂ ਦੁਕਾਨਦਾਰਾਂ ਨੇ ਸਾਈਡ ਤੇ ਗੱਡੀ ਕੀਤੀ, ਉਵੇਂ ਗੱਡੀ ਦੇ ਵਿੱਚ ਹੀ ਉਹ ਅੰਮ੍ਰਿਤਸਰ ਵਾਲੇ ਲੋਕ ਰਾਤ ਸੁੱਤੇ ਰਹੇ।
ਅੱਛਾ, ਬੀਤੀ ਰਾਤ ਵੀ ਹੋਇਆ, ਅੱਜ ਫਿਰ ਹੋ ਗਿਆ।
ਹਾਂਜੀ ਹਾਂਜੀ
ਰੋਜ਼ਾਨਾ ਫਿਰ ਉਵੇਂ ਹਾਦਸੇ ਹੋਣੇ ਸ਼ੁਰੂ ਹੋ ਗਏ। ਆਹ ਦੇਖ ਸਕਦੇ ਹੋ ਸਾਰਾ ਤੇਲ ਤੱਕ ਥੱਲੇ ਨਿਕਲ ਗਿਆ, ਚੈਂਬਰ ਵੀ ਟੁੱਟ ਗਿਆ ਗੱਡੀ ਦਾ ਥੱਲੇ ਵੱਜਣ ਕਰਕੇ, ਤੇ ਜਿਸ ਕਰਕੇ ਏਅਰ ਬੈਗ ਵੀ ਖੁੱਲੇ ਆ। ਗੱਡੀ ਇੰਨੀ ਸਪੀਡ ਵਿੱਚ ਨਹੀਂ ਸੀ, ਪਰ ਹਾਦਸਾ ਜਿਹੜਾ ਦੇਖ ਸਕਦੇ ਹੋ ਕਿੰਨਾ ਵੱਡਾ ਹਾਦਸਾ। ਗੋਲੂ ਕਾ ਮੋੜ ਦੀਆਂ ਤਸਵੀਰਾਂ ਨੇ, ਹੁਣ ਇਹਦੇ ਤਸਵੀਰਾਂ ਨੇ, ਐਂਗਲ ਲੱਗੀ ਹੋਈ ਹੈ ਇੱਥੇ, ਤੇ ਇਹਨਾਂ ਦੇ ਕਰਕੇ ਇੰਨੀ ਵੱਡੀ ਦਿੱਕਤ ਦਾ ਸਾਹਮਣਾ ਜਿਹੜਾ ਹੈ ਲੋਕਾਂ ਨੂੰ ਰੋਜ਼ ਕਰਨਾ ਪੈ ਰਿਹਾ। ਜਦੋਂ ਸਾਹਮਣੇ ਤੋਂ ਲਾਈਟ ਪੈਂਦੀ ਹੈ ਤਾਂ ਕੁਝ ਵੀ ਦਿਖਾਈ ਨਹੀਂ ਦਿੰਦਾ। ਗੋਲੂ ਕਾ ਮੋੜ ਦੀ ਤਸਵੀਰਾਂ ਦਿਖਾ ਰਿਹਾ। ਗੋਲੂ ਕਾ ਮੋੜ ਤੋਂ ਜਿਵੇਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਉਹ ਸਾਹਮਣੇ ਤੁਹਾਨੂੰ ਇੱਕ ਲਾਈਟ ਲੱਗੀ ਜ਼ਰੂਰ ਦਿਖਾਈ ਦੇ ਰਹੀ ਹੈ, ਪਰ ਇਸ ਸਾਈਡ ਵਾਲੀ ਲਾਈਟ ਟੁੱਟ ਗਈ। ਇਹ ਕੋਈ ਲਾਈਟ ਪ੍ਰਸ਼ਾਸਨ ਵੱਲੋਂ ਨਹੀਂ ਲਗਵਾਈ ਗਈ ਸੀ, ਸਮਾਜ ਸੇਵੀ ਅਮਨਦੀਪ ਰਮਨਦੀਪ ਹੋਰਾਂ ਵੱਲੋਂ। GURUHARSAHAI ਦੇ ਵਾਸੀ ਨੇ, ਚੰਡੀਗੜ੍ਹ ਸੈਟਲ ਨੇ ਮੁੰਡੇ। ਉਹਨਾਂ ਨੇ ਵੀਡੀਓ ਦੇਖੀ ਸੀ GURUHARSAHAI LIVE ਦੀ, ਤੇ ਜਦੋਂ ਇਹ ਲਾਈਟ ਲਗਵਾ ਦਿੱਤੀ ਗਈ, ਪਰ ਪਰ ਉਸ ਤੋਂ ਬਾਅਦ ਟੁੱਟ ਗਈ। ਹੁਣ ਦੁਬਾਰਾ ਇਸ ਲਾਈਟ ਨਾ ਹੋਣ ਕਰਕੇ ਹਾਦਸਾ ਵਾਪਰਿਆ ਹੈਗਾ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਲਾਈਵ ਦਿਖਾ ਰਹੇ ਹੈਗੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।